ਮਾਲਵੇ ਦਾ ਮਸ਼ਹੂਰ ਛਪਾਰ ਦਾ ਮੇਲਾ ਜੋ ਪੰਜ ਸਤੰਬਰ ਤੋਂ ਲੈ ਕੇ ਦਸ ਸਤੰਬਰ ਤੱਕ ਚੱਲੇਗਾ। ਸੋ ਰੌਣਕਾਂ ਦੇਖ ਸਕਦੇ ਹੋ। ਦੋਸਤੋ, ਛਪਾਰ ਦਾ ਮੇਲਾ ਪੰਜਾਬ ਦਾ ਸਭ ਤੋਂ ਮਸ਼ਹੂਰ ਮੇਲਾ ਹੈ, ਜੋ ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਛਪਾਰ ਮੇਲੇ ਵਿੱਚ ਬੜੀਆਂ ਬੜੀਆਂ ਰੌਣਕਾਂ ਲੱਗਦੀਆਂ। ਛਪਾਰ ਦੇ ਮੇਲੇ ਦੇ ਵਿੱਚ ਲੱਖਾਂ ਹਜ਼ਾਰਾਂ ਦੀ ਗਿਣਤੀ ਤੋਂ ਪਾਰ ਹੋ ਜਾਂਦਾ ਹੈ ਕਦੇ ਕਦੇ ਛਪਾਰ ਦਾ ਮੇਲਾ, ਬਹੁਤ ਭਰਦਾ ਹੈ ਛਪਾਰ ਦਾ ਮੇਲਾ। ਜੀ ਹਾਂ, ਮਾਲਵੇ ਦਾ ਮਸ਼ਹੂਰ ਛਪਾਰ ਦਾ ਮੇਲਾ। ਛਪਾਰ ਦਾ ਮੇਲਾ ਵਰਲਡ ਫੇਮਸ ਮੇਲਾ ਹੈ, ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੈ ਪੰਜਾਬ ਦਾ ਇਹ ਮਸ਼ਹੂਰ ਛਪਾਰ ਦਾ ਮੇਲਾ। ਜੀ ਹਾਂ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ ਛਪਾਰ ਦੇ ਮੇਲੇ ਨੂੰ ਦੇਖਣ ਵਾਸਤੇ ਤੇ ਇਹ ਮੇਲਾ ਗੋਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ। ਚੈੱਕ ਕਰੋ ਚੰਡੋਲ, ਚੰਡੋਲ, ਵਾਹ ਜੀ ਵਾਹ, ਬੜੇ ਬੜੇ ਝੂਲੇ। ਜੀ ਹਾਂ, ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਜਰੂਰ ਕਮੈਂਟ ਕਰੋ ਤੇ ਰੌਣਕਾਂ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ ਤੇ ਹੁੰਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ। ਛਪਾਰ ਦਾ ਮੇਲਾ ਪੰਜ ਸਤੰਬਰ ਤੋਂ ਲੈ ਕੇ ਦਸ ਸਤੰਬਰ ਤੱਕ ਚੱਲੇਗਾ ਇਹ ਮੇਲਾ। ਜੀ ਹਾਂ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਛਪਾਰ ਮੇਲੇ ਦੇ ਵਿੱਚ ਤੁਹਾਨੂੰ ਕਿਸ਼ਤੀ ਹੋਰ ਡਰੈਗਨ ਝੂਲਾ, ਜੀ ਹਾਂ, ਦੇਖ ਸਕਦੇ ਹੋ ਬੜੇ ਬੜੇ ਝੂਲੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦਿਖੇਗਾ। ਤੇ ਇਹ ਵੀਡੀਓ ਤੁਹਾਨੂੰ Sanvi Rani Punjab YouTube channel ਤੇ ਦਿਖਾ ਰਹੇ ਹਾਂ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜਰੂਰ ਦੱਸੋ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਸੋ ਅੱਜ ਦਾ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਕਮੈਂਟ ਕਰਨਾ ਹੈ ਤੇ ਹੁੰਮ ਹੁਮਾ ਕੇ ਪਹੁੰਚੋ ਜੀ ਛਪਾਰ ਦੇ ਮੇਲੇ ਤੇ ਛਪਾਰ ਮੇਲੇ ਦੀਆਂ ਦੇਖੋ ਰੌਣਕਾਂ।